ਜੀ, ਜਿਹੜੀ ਬੱਸ ਹੈ ਆਪਣੀ ਬੰਦੇ ਰੂਟ ਤੇ ਚੰਡੀਗੜ੍ਹੋਂ ਆਈ ਸੀ ਚੱਲ ਕੇ ਤੇ ਇਹ ਬਰਨਾਲੇ ਨੂੰ ਜਾ ਰਹੀ ਸੀਗੀ ਤੇ ਰਸਤੇ 'ਚ ਪਟਿਆਲੇ ਬੱਸ ਸਟੈਂਡ ਇਹਨੇ ਸਵਾਰੀਆਂ ਉਤਾਰਨੀਆਂ ਸੀ ਤੇ ਉੱਥੋਂ ਗੱਡੀ ਨੂੰ ਟਰਨ ਲੈਣ ਵਾਸਤੇ ਜਦੋਂ ਗੱਡੀ ਮੁੜੀ ਬੱਸ ਸਟੈਂਡ ਵੱਲ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਟਰਾਲਾ ਆਇਆ ਤੇ ਜਿਹਦੇ ਵਿੱਚ ਡਰਾਈਵਰ ਦਾ ਕੋਈ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ ਤੇ ਉਹਦਾ ਫਰੰਟ ਆ ਕੇ ਇੱਕਦਮ ਬੱਸ ਦੇ ਪਿੱਛੇ ਵੱਜਿਆ ਤੇ ਜਿਹਦੇ ਨਾਲ ਜਿਹੜੀ ਬੱਸ ਸੀ ਉਹ ਕੰਟਰੋਲ ਨਹੀਂ ਹੋਈ ਹੈਗੀ ਤੇ ਅਨਕੰਟਰੋਲ ਹੋਣ ਕਾਰਨ ਉਹ ਫੁੱਟਪਾਥ ਤੇ ਚੜ੍ਹ ਕੇ ਪਲਟ ਗਈ ਤੇ ਜਿਹਦੇ ਵਿੱਚ ਕਾਫੀ 20-25 ਸਵਾਰੀਆਂ ਸੀ। 4-5 ਸਵਾਰੀਆਂ ਜਿਹੜੀਆਂ ਹੈਗੀਆਂ ਉਹ ਐਡਮਿਟ ਆ ਤੇ ਨਾਲ ਸਾਡੇ ਜਿਹੜੇ ਡਰਾਈਵਰ ਕੰਡਕਟਰ ਆ ਉਹ ਵੀ ਰਜਿੰਦਰਾ ਹਸਪੀਟਲ ਐਡਮਿਟ ਹੈ ਜੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਲਗਭਗ 3:30, 4 ਵਜੇ ਦੀ ਗੱਲ ਹੈ ਜੀ।
ਕਿਵੇਂ ਦੀ ਹੁਣ ਕਾਰਵਾਈ ਜਾਂਦੀ ਹੈ?
ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਦੇਖੋ, ਇੱਕ ਬੰਦੇ ਦੀ ਅਣਗਹਿਲੀ ਕਾਰਨ, ਨਸ਼ੇ ਦੇ ਵਿੱਚ ਡਰਾਈਵਰ ਸੀ, ਉਹ ਅਣਗਹਿਲੀ ਕਾਰਨ ਐਡਾ ਵੱਡਾ ਹਾਦਸਾ ਹੋਇਆ ਜਿਹਦੇ ਵਿੱਚ ਸਵਾਰੀਆਂ ਵੀ ਇੰਜਰਡ ਹੋਈਆਂ, 4 ਤੋਂ 5 ਸਵਾਰੀਆਂ, ਇੱਕ ਦੋ ਸਵਾਰੀਆਂ ਉਹ ਰਜਿੰਦਰਾ ਹਸਪੀਟਲ ਵੀ ਐਡਮਿਟ ਆ। ਜਿਹੜਾ ਸਾਡਾ ਕੰਡਕਟਰ ਸੀ ਉਹਦੇ ਵੀ ਸਿਰ ਦੇ ਵਿੱਚ ਕਾਫੀ ਜ਼ਿਆਦਾ ਸੱਟ ਵੱਜੀ, ਟਾਂਕੇ ਵਗੈਰਾ ਲੱਗਿਆ, ਛਾਤੀ ਦੇ ਗੁੱਝੀਆਂ ਸੱਟਾਂ ਲੱਗੀਆਂ, ਡਰਾਈਵਰ ਦੇ ਸੱਟ ਆ ਗਈ। ਕਹਿਣ ਦਾ ਭਾਵ ਇੱਕ ਬੰਦੇ ਦੀ ਅਣਗਹਿਲੀ ਕਾਰਨ ਐਡਾ ਵੱਡਾ ਹਾਦਸਾ ਹੋਇਆ ਤੇ ਅਸੀਂ ਚਾਹੁੰਦੇ ਹਾਂ ਵੀ ਉਹ 'ਤੇ ਬਣਦੀ ਕਾਰਵਾਈ ਹੋਵੇ ਤੇ ਜਿੰਨਾ ਸਾਡਾ ਨੁਕਸਾਨ ਹੋਇਆ ਉਹਦਾ ਜਿਹੜਾ ਉਹ ਹੈ ਉਹਨੂੰ ਜੁਰਮਾਨਾ ਜਾਂ ਫਾਈਨ ਹੈ ਉਹ ਕੀਤਾ ਜਾਵੇ।
ਕੋਈ ਜਾਨੀ ਨੁਕਸਾਨ ਤੋਂ ਬਚਾਅ ਹੋਇਆ?
ਬਿਲਕੁਲ ਜੀ, ਦੇਖੋ ਜਾਨੀ ਨੁਕਸਾਨ ਤੋਂ ਦਾ ਬਚਾਅ ਹੋਇਆ ਹੈਗਾ, ਪਰ ਸੱਟਾਂ ਕਾਫੀ ਜ਼ਿਆਦਾ ਨੇ, ਸਾਡੇ ਕੰਡਕਟਰ ਦੇ ਕਾਫੀ ਜ਼ਿਆਦਾ ਸੱਟਾਂ ਨੇ, ਡਰਾਈਵਰ ਦੇ ਕਾਫੀ ਜ਼ਿਆਦਾ ਸੱਟਾਂ ਨੇ, ਇੱਕ ਦੋ ਸਵਾਰੀਆਂ ਵੀ ਇੰਜਰਡ ਹੋਈਆਂ ਤੇ ਇੱਕ ਸਵਾਰੀ ਵੀ ਉਰੇ ਐਡਮਿਟ ਆ। ਬਾਕੀ ਚਲੋ ਜਿਹੜੀਆਂ ਤਿੰਨ ਚਾਰ ਹੈਗੀਆਂ ਸੀ ਉਹ।